ਅੱਜ ਆਪਾਂ ਲੱਗੇ ਹਾਂ ਸੂਜੀ ਤੇ ਆਲੂ ਦੇ ਸਨੈਕਸ ਬਣਾਉਣ। ਤੇ ਇਹ ਆਪਾਂ ਪਾਤੇ ਆ ਜੀਰਾ ਤੇ ਇਹ ਪਾਤਾ ਨਮਕ ਤੇ ਇਹ ਪਾਇਆ ਇੱਕ ਕੱਪ ਸੂਜੀ। ਤੇ ਜਿੰਨੀ ਸੂਜੀ ਤੇ ਉਹਦਾ ਡਬਲ ਪਾਣੀ। ਇਹਦਾ ਆਪਾਂ ਬਣਾ ਲਾਂਗੇ, ਵਧੀਆ ਡੋ ਤਿਆਰ ਕਰ ਲਾਂਗੇ। ਕੜਾਹੀ ਨਾਲੋਂ ਬਿਲਕੁਲ ਇਹ ਭੁੱਜ ਕੇ ਤਿਆਰ ਹੋ ਗਿਆ। ਦੇਖੋ, ਕੜਾਹੀ ਨਾਲੋਂ ਬਿਲਕੁਲ ਛੱਡਤਾ ਇਹਨੇ। ਇਹ ਹੋ ਗਿਆ ਆਪਣਾ ਤਿਆਰ, ਬਿਲਕੁਲ ਵਧੀਆ ਤਿਆਰ ਹੋ ਗਿਆ ਡੋ। ਤੇ ਹੁਣ ਆਪਾਂ ਇਹਦਾ ਆਲੂ ਵਿੱਚ ਮਿਕਸ ਕਰਕੇ ਤੇ ਇਹਨੂੰ ਦਸ ਪੰਦਰਾਂ ਮਿੰਟ ਲਈ ਰੱਖ ਦੇਵਾਂਗੇ। ਜੀ ਇਹਦੇ ਵਿੱਚ ਆਪਾਂ ਭੁੰਨਿਆ ਹੋਇਆ ਜੀਰਾ, ਹਰਾ ਧਨੀਆ, ਲੂਣ, ਮਿਰਚਾਂ ਸਾਰਾ ਕੁਛ ਪਾ ਦਿੱਤਾ। ਤੇ ਹੁਣ ਆਪਾਂ ਇਹਨੂੰ ਇੱਕ ਇਹਦਾ ਡੋ ਤਿਆਰ ਕਰਾਂਗੇ। ਇਹਨੂੰ ਮੈਸ਼ ਕਰ ਲਾਂਗੇ ਚੰਗੀ ਤਰ੍ਹਾਂ ਤੇ ਇਹਦਾ ਡੋ ਤਿਆਰ ਕਰ ਲਾਂਗੇ। ਤੇ ਉਹਨੂੰ ਆਪਾਂ ਜਿਹੜੀ ਵੀ ਸ਼ੇਪ ਦੇਣੀ ਹੋਊਗੀ ਨਾ, ਉਹ ਸ਼ੇਪ ਦੇ ਵਿੱਚ ਤਿਆਰ ਕਰ ਲਾਂਗੇ, ਵੇਲ ਕੇ ਉਸੇ ਤਰ੍ਹਾਂ ਤੇ ਉਹ ਸ਼ੇਪ ਦੇ ਲਾਂਗੇ। ਤੇ ਇੱਧਰ ਆਪਾਂ ਤੇਲ ਗਰਮ ਰੱਖ ਦਿੱਤਾ ਆ ਤੇ ਹੁਣ ਆਪਾਂ ਇਹਦਾ ਡੋ ਤਿਆਰ ਕਰ ਲੈਂਦੇ ਹਾਂ ਤੇ ਫਿਰ ਆਪਾਂ ਇਸ ਤੋਂ ਅੱਗੇ ਕੜਾਹੀ ਦੇ ਵਿੱਚ ਪਾ ਕੇ ਤੇ ਤਿਆਰ ਕਰਦੇ ਇਹਨਾਂ ਨੂੰ। ਡੋ ਕਿੰਨਾ ਸੋਹਣਾ ਤਿਆਰ ਹੋ ਗਿਆ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮੈਸ਼ ਕਰਕੇ ਤੇ ਇਹਦਾ ਇੱਕ ਡੋ ਤਿਆਰ ਕਰ ਲਿਆ। ਤੇ ਹੁਣ ਆਪਾਂ ਲਵਾਂਗੇ ਇਸ ਤਰ੍ਹਾਂ ਤੇ ਇਸ ਤਰ੍ਹਾਂ ਇਸ ਸ਼ੇਪ ਦੇ ਵਿੱਚ ਤੇ ਇਹਨੂੰ ਆਪਾਂ ਬਣਾ ਲਾਂਗੇ ਸਾਰੇ ਇਸ ਤਰ੍ਹਾਂ। ਇਹਨੂੰ ਅੱਧ ਚੋਂ ਕੱਟ ਕੇ ਤੇ ਇਸ ਤਰ੍ਹਾਂ ਸ਼ੇਪ ਦੇ ਲਾਂਗੇ। ਇਹ ਬਹੁਤ ਸੋਹਣੀ ਸ਼ੇਪ ਬਣ ਜਾਏਗੀ। ਇਸ ਸ਼ੇਪ ਦੇ ਵਿੱਚ ਆਪਾਂ ਸਾਰੇ ਤਿਆਰ ਕਰ ਲਾਂਗੇ। ਇਸ ਸ਼ੇਪ ਦੇ ਵਿੱਚ ਆਪਾਂ ਸਾਰੇ ਤਿਆਰ ਕਰ ਲਾਂਗੇ। ਜਦੋਂ ਲਓ ਜੀ, ਇਹ ਆਪਣੇ ਹੋ ਗਏ ਆਲੂ ਤੇ ਸੂਜੀ ਦੇ ਸਨੈਕਸ ਤਿਆਰ। ਤੇ ਇਹਨਾਂ ਨੂੰ ਆਪਾਂ ਸ਼ੇਪ ਕੋਈ ਵੀ ਦੇ ਸਕਦੇ ਹਾਂ, ਸ਼ੇਪ ਆਪਾਂ ਜਿਵੇਂ ਦੀ ਮਰਜ਼ੀ ਦੇ ਲਈਏ। ਤੇ ਇਹ ਬਹੁਤ ਹੀ ਸੋਹਣੇ ਬਣਦੇ ਆ ਆਲੂ ਤੇ ਸੂਜੀ ਦੇ ਸਨੈਕਸ। ਤੇ ਤੁਸੀਂ ਸਾਰੇ ਜਣੇ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਕਿਵੇਂ ਦੇ ਲੱਗੇ। ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਮਿਹਰਬਾਨੀ ਹੋਵੇਗੀ। ਧੰਨਵਾਦ ਜੀ।